ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਕ ਵੱਲੋਂ ਚਲਾਈ ਗਈ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਐਸਐਚਓ ਸਾਡੇ ਇੰਸਪੈਕਟਰ ਸਰਦਾਰ ਸੁਖਦੇਵ ਸਿੰਘ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਇਹ ਮੁਹਿੰਮ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆਉਂਦੀਆਂ ਸੀ ਵੀ ਕਾਫੀ ਲੁੱਟਾਂ ਖੋਹਾਂ ਹੋ ਰਹੀਆਂ ਨੇ, ਜਿਨ੍ਹਾਂ ਨੇ ਇਹਨਾਂ ਦੀ ਟੀਮ ਬਣਾਉਣ ਤੋਂ ਬਾਅਦ ਇਹਨਾਂ ਨੇ ਬੜੀ ਅੱਛੀ ਉਪਲਬਧੀ ਪ੍ਰਾਪਤ ਕੀਤੀ ਆ। ਇੱਕ ਵਾਰਦਾਤ ਜਿਹੜੀ ਸੀ ਉਹ ਕੁਝ ਅਰਸੇ ਤੋਂ ਚੱਲ ਰਹੀ ਸੀ ਮੇਨ ਜਿਹੜੀ ਰੋਡ ਦੇ ਉੱਤੇ, ਲੋਕਾਂ ਨੂੰ, ਰਾਹਗੀਰਾਂ ਨੂੰ ਜਦੋਂ ਰੁਕਦੇ ਸਨ, ਕੋਈ ਪਾਣੀ ਪੀਣ ਤੋਂ ਜਾਂ ਕੋਈ ਪੈਸੇ ਰੁਕਦੇ ਸਨ ਤੇ ਉਹਨਾਂ ਨੂੰ ਲੁੱਟ ਲੈਂਦੇ ਸੀ ਦਾਤਰਾਂ ਦੀ ਨੋਕ ਦੇ ਉੱਤੇ। ਉਹਨਾਂ ਦੇ ਦੋ ਮੈਂਬਰ ਅਸੀਂ ਆਲਰੇਡੀ ਫੜੇ ਸੀ ਤੇ ਹੁਣ ਉਹਨਾਂ ਦਾ ਮੈਂਬਰ ਬੋਬੀ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਇਹਦੇ ਤੇ ਆਲਰੇਡੀ ਜਿਹੜੇ ਮੁਕੱਦਮੇ ਦਰਜ ਹੈਗੇ ਆ। ਇਸ ਤੋਂ ਇੱਕ ਹੋਰ ਵਾਰਦਾਤਾਂ ਸ਼ਹਿਰ ਦੇ ਅੰਦਰਲੇ ਪਾਸੇ ਕਾਫੀ ਚੱਲ ਰਹੀਆਂ ਸੀ, ਜਿਹਦੇ ਵਿੱਚ ਨਵਾਂ ਮੁਕੱਦਮਾ ਅਸੀਂ ਦਰਜ ਕੀਤਾ ਸੀ ਦੋ ਸੌ ਤੀਹ ਨੰਬਰ। ਇਹ ਗੌ ਇਹਦੇ ਵਿੱਚ ਗੌਰਵ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਹੈਗਾ, ਉਹਦੇ ਨਾਲ ਇੱਕ ਮੋਟਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਕਰੀਬ ਜਿਹੜੀਆਂ ਫਿਲੌਰ ਦੇ ਏਰੀਏ ਦੇ ਵਿੱਚ, ਲੁਧਿਆਣੇ ਦੇ ਏਰੀਏ ਵਿੱਚ ਤੇ ਗੁਰਾਇਆਂ ਦੇ ਏਰੀਏ ਵਿੱਚ ਪੱਚੀ ਵਾਰਦਾਤਾਂ ਜਿਹੜੀਆਂ ਉਹ ਟਰੇਸ ਕੀਤੀਆਂ ਗਈਆਂ ਨੇ।
ਜੀ ਜੀ ਸਰ, ਜਿਹੜਾ ਜਿਹੜਾ ਤੁਸੀਂ ਜੀਟੀ ਰੋਡ ਤੇ ਜਿਹੜੇ ਵਾਰਦਾਤਾਂ ਕਰਦੇ ਸੀ ਉਹਨਾਂ ਕੋਲ ਸਰ ਕੀ ਬਰਾਮਦ ਕੀਤਾ ਹੈਗਾ?
ਉਹਨਾਂ ਕੋਲੋਂ ਅਸੀਂ ਇੱਕ ਦਾਤਰ ਬਰਾਮਦ ਕੀਤਾ ਹੈਗਾ ਤੇ ਇੱਕ ਪਰਸ ਬਰਾਮਦ ਕੀਤਾ, ਇੱਕ ਮੋਬਾਈਲ ਕੀਤਾ ਹੈਗਾ ਜੀ।
ਠੀਕ ਹੈ ਸਰ, ਇਹ ਗਰੋਹ ਦੇ ਕਿੰਨੇ ਮੈਂਬਰ ਸੀ ਸਰ ਸਾਰੇ?
ਇਹ ਗਰੋਹ ਦੇ ਚਾਰ ਮੈਂਬਰ ਨੇ, ਤਿੰਨ ਗ੍ਰਿਫਤਾਰ ਹੋ ਚੁੱਕੇ ਨੇ, ਇੱਕ ਜਿਹੜਾ ਹਜੇ ਗ੍ਰਿਫਤਾਰੀ ਤੋਂ ਬਚਿਆ ਹੋਇਆ ਹੈ।
ਠੀਕ ਹੈ, ਇੱਕ ਜਿਹੜਾ ਸ਼ਹਿਰ ਦੇ ਅੰਦਰ ਵਾਰਦਾਤਾਂ ਸਰ ਹੁੰਦੀਆਂ ਸੀ, ਤੁਸੀਂ ਦੋ ਬੰਦਿਆਂ ਦਾ ਨਾਮ ਲਿਆ ਹੈਗਾ ਵੀ ਇੱਕ ਬੋਬੀ, ਇੱਕ ਮੋਟਾ ਹੈਗਾ।
ਜੀ, ਇਹਦੇ 'ਚ ਇਹਦੇ
ਸਰ ਮੋਟਾ ਵੀ ਗ੍ਰਿਫਤਾਰ ਕਰ ਲਿਆ ਗਿਆ?
ਨਹੀਂ, ਮੋਟੇ ਤੇ ਅਸੀਂ ਛਾਪਾਮਾਰੀ ਕਰ ਰਹੇ ਹਾਂ, ਗੌਰਵ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਤੇ ਇਹਦੇ ਨਾਲ ਜਿਹੜਾ ਵਾ ਛੋਟੀਆਂ ਵਾਰਦਾਤਾਂ, ਵੱਡੀਆਂ ਵਾਰਦਾਤਾਂ ਜਿੰਨੀਆਂ ਵੀ ਕਰਦੇ ਸੀ ਇਹ ਇਹ ਮਾੜੇ ਅਨਸਰ ਸੀ। ਇਹਨਾਂ ਦੀ ਜਿਹੜਾ ਪ੍ਰੀਵੀਅਸ ਹਿਸਟਰੀ ਆ ਉਹਦੇ ਵਿੱਚ ਵੀ ਇਹਨਾਂ ਤੇ ਮੁਕੱਦਮੇ ਦਰਜ ਸਨ ਤੇ ਇਹਦੀ ਕਾਫੀ ਮਿਹਨਤ ਕਰਕੇ ਇੰਸਪੈਕਟਰ ਸੁਖਦੇਵ ਸਿੰਘ ਜਿਹੜੇ ਐਸਐਚਓ ਨੇ ਫਿਲੌਰ ਤੇ ਉਹਨਾਂ ਦੀ ਟੀਮ ਨੇ ਇਹ ਪ੍ਰਸ਼ੰਸਾ ਵਾਲਾ ਕੰਮ ਕੀਤਾ। ਇਹ ਪਿਛਲੇ ਦਿਨਾਂ ਤੋਂ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਸ਼ਹਿਰ ਦੇ ਵਿੱਚ ਇੱਕ ਊਟ ਸੈਂਟਰ ਹੈਗਾ, ਉੱਥੋਂ ਬਾਹਰੋਂ ਕੁਝ ਨੌਜਵਾਨ ਆ ਕੇ ਜਿਹੜੇ ਆ ਉਹ ਜਦੋਂ ਦਵਾਈ ਲੈਣ ਆਉਂਦੇ ਨੇ ਤੇ ਉਹਨਾਂ ਨੂੰ ਬਾਹਰੋਂ ਨਸ਼ਾ ਵੇਚਿਆ ਜਾਂਦਾ ਹੈਗਾ। ਇਹ ਸ਼ਿਕਾਇਤ ਤੇ ਅਸਰ ਕਰਦਿਆਂ ਹੋਇਆਂ ਮੇਰੇ ਵੱਲੋਂ ਇੰਸਪੈਕਟਰ ਸੁਖਦੇਵ ਸਿੰਘ ਐਸਐਚਓ ਫਿਲੌਰ ਤੋਂ ਦੀ ਟੀਮ ਗਠਿਤ ਕੀਤੀ ਗਈ ਸੀ, ਜਿਨ੍ਹਾਂ ਨੇ ਕਾਰਵਾਈ ਕਰਦਿਆਂ ਹੋਇਆਂ ਦੋ ਨਸ਼ਾ ਤਸਕਰ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਉੱਤੇ ਪਹਿਲਾਂ ਵੀ ਐਨਡੀ ਦੇ ਆਪਣੇ ਐਨਡੀ ਦੇ ਪਲੱਸ ਹੋਰ ਕਈ ਵਾਰਦਾਤਾਂ ਦੇ ਮੁਕੱਦਮੇ ਦਰਜ ਹੈਗੇ ਆ, ਜਿਹਦੇ ਵਿੱਚੋਂ ਇਹ ਰੋਹਿਤ ਤੇ ਹੈਪੀ ਨਾਂ ਦੇ ਆ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਤੋਂ ਦੋ ਸੌ ਸੰਤਾਲੀ ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ।
ਠੀਕ ਹੈ, ਇਸ ਸਰ ਰਹਿਣ ਵਾਲੇ ਸਰ ਕਿੱਥੇ ਦੇ?
ਜੇ ਇਹ ਗੜੇ ਪਿੰਡ ਦੇ ਰਹਿਣ ਵਾਲੇ ਆ। ਇਹ ਊਟ ਸੈਂਟਰ ਦੇ ਦੇ ਸੰਬੰਧ ਦੇ ਵਿੱਚ ਜਦੋਂ ਕੋਈ ਦਵਾਈ ਲੈਣ ਆਉਂਦਾ ਸੀ ਤਾਂ ਉਹਦੀ ਆੜ ਦੇ ਵਿੱਚ ਇਹ ਜਿਹੜਾ ਸੀ ਇਹ ਨਸ਼ਾ ਵੇਚਦੇ ਸੀ।
ਠੀਕ ਹੈ ਸਰ, ਜਿਹੜੇ ਓਟ ਸੈਂਟਰ ਤੋਂ ਦਵਾਈ ਲੈ ਕੇ ਮੁੰਡੇ ਜਿਹੜੇ ਇੱਧਰ ਉੱਧਰ ਘੁੰਮਦੇ ਹੈਗੇ ਉਹ ਵੀ ਵਾਰਦਾਤਾਂ ਕਰਦੇ ਸਰ, ਉਹਨਾਂ 'ਤੇ ਕੀ ਕਾਰਵਾਈ ਕਰਦੇ ਹੋ?
ਉਹਨਾਂ ਤੇ ਅਸੀਂ ਹੁਣ ਸਪੈਸ਼ਲ ਜਦੋਂ ਉਹਨਾਂ ਦਾ ਟਾਈਮਿੰਗ ਹੈਗੇ ਦਸ ਤੋਂ ਬਾਰਾਂ, ਉਹ ਦਵਾਈ ਲੈਂਦੇ ਨੇ, ਉਹਦੇ ਵਿੱਚ ਅਸੀਂ ਫਿਲੌਰ ਪੁਲਿਸ ਵੱਲੋਂ ਜਿਹੜਾ ਵਾ ਉਸ ਸਮੇਂ ਦੋ ਮੁਲਾਜ਼ਮ ਜਿਹੜੇ ਆ ਭੇਜਦੇ ਹਾਂ ਵਾਹਨ ਐਪ ਰਾਹੀਂ, ਉਹਨਾਂ ਦੇ ਜਿਹੜੇ ਮੋਟਰਸਾਈਕਲ ਤੇ ਆਉਂਦੇ ਉਹ ਵੀ ਚੈੱਕ ਕਰਦੇ ਕਿ ਚੋਰੀ ਦਾ ਤਾਂ ਨਹੀਂ ਹੈਗਾ।
ਉਹਨਾਂ ਨੂੰ ਚੈੱਕ ਕੀਤਾ ਜਾਂਦਾ ਉਸ ਸਮੇਂ। ਤੇ ਇਹ ਵੀ ਹਦਾਇਤ ਕੀਤੀ ਗਈ ਆ ਡਾਕਟਰ ਸਾਹਿਬਾਨ ਨੂੰ ਤੇ ਜਿਹੜੇ ਉੱਥੇ ਕੰਸਰਨ ਮੁਲਾਜ਼ਮ ਹੈਗੇ ਨੇ ਮੈਡੀਕਲ ਨਾਲ ਸੰਬੰਧਿਤ, ਵੀ ਉਹਨਾਂ ਨੂੰ ਜਦੋਂ ਤੁਸੀਂ ਆਉਂਦੇ ਹੋ ਤਾਂ ਉੱਥੇ ਹੀ ਦਵਾਈ ਦੇ ਕੇ ਉੱਥੇ ਖਵਾਈ ਜਾਏ ਦਵਾਈ। ਉਹਨਾਂ ਨੂੰ ਦਵਾਈ ਜਿਹੜੀ ਆ ਉਹ ਉਹਨਾਂ ਨੂੰ ਦਿੱਤੀ ਨਾ ਜਾਵੇ ਦੋ ਦਿਨ ਦੀ, ਵੀ ਉਹ ਨਾਲ ਲਿਜਾਣ ਵਾਸਤੇ।
ਜੀ ਸਰ, ਉਹ ਦਵਾਈ ਤਾਂ ਲੈਂਦੇ ਹੈਗੇ, ਲੇਕਿਨ ਦਵਾਈ ਖਾਣ ਤੋਂ ਬਾਅਦ ਸਿਵਲ ਹਸਪੀਟਲ ਦੇ ਬਾਹਰ ਪਰਲੇ ਪਾਸੇ ਤੇ ਔਰ ਇੱਧਰ ਜਿੱਧਰ ਅਹ, ਪਸ਼ੂਆਂ ਦਾ ਹਸਪੀਟਲ ਉਧਰਲੇ ਪਾਸੇ ਖੜਦੇ ਆ, ਉਹ ਖੜ ਕੇ ਉੱਥੇ ਅਹ, ਮਾੜੀਆਂ ਹਰਕਤਾਂ ਕਰਦੇ ਹੈਗੇ ਆ, ਲੁੱਟਾਂ ਖੋਹਾਂ ਉੱਥੋਂ ਚਾਲੂ ਹੁੰਦੀਆਂ ਸੀਗੀਆਂ। ਉਹਨਾਂ ਤੇ ਮੈਂ ਕਾਰਵਾਈ ਕਿਸ ਗੱਲ ਕਰਦਾ ਹੈਗਾ?
ਇਸੇ ਵਾਰ ਜਿਹੜੀ ਤੁਸੀਂ ਇਹ ਕੁਐਸਚਨ ਕੀਤਾ ਹੈਗਾ ਵੀ ਉਹ ਪਲਾਨ ਕਰਦੇ ਆ, ਉਹ ਜਿਹੜੇ ਨਸ਼ੇ ਨਾਲ ਸੰਬੰਧਿਤ ਦੋ ਬੰਦੇ ਅਸੀਂ ਕਾਬੂ ਕਰ ਲਏ ਆ। ਇਸ ਤੋਂ ਪਹਿਲਾਂ ਵੀ ਦੋ ਬੰਦੇ ਕਾਬੂ ਕੀਤੇ ਸਨ, ਐਸਐਚਓ ਫਿਲੌਰ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ। ਇਹ ਚਾਰ ਜਿਹੜੇ ਇਸ ਇਸ ਨਾਲ ਸੰਬੰਧਿਤ ਅਸੀਂ ਜਿਹੜੇ ਮਾੜੇ ਅਨਸਰ ਨੇ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਅੱਗੇ ਵੀ ਕਾਰਵਾਈ ਜਾਰੀ ਰਹੇਗੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।